ਆਪਾਂ ਇੱਥੇ ਜਿਹੜੇ ਬੰਦੇ ਬੈਠੇ ਆ ਸਾਰੇ ਨੌਕਰੀ ਯਾਫਤਾ ਬੰਦੇ ਆ, ਸਾਰਿਆਂ ਦੀਆਂ ਲੱਖ ਲੱਖ, ਡੇਢ ਡੇਢ ਲੱਖ, ਦੋ ਦੋ ਲੱਖ ਦੀਆਂ ਤਨਖਾਹਾਂ ਹੋਣਗੀਆਂ, ਉਦੋਂ ਬਾਅਦ ਪੈਨਸ਼ਨਾਂ ਵੀ ਨੇ। ਇੱਕ ਕਿੱਲਾ ਜ਼ਮੀਨ ਦਾ ਖਰੀਦ ਸਕਦੇ ਹੋ ਪੰਜਾਬ ਦੇ ਵਿੱਚ ਆਪਦੀ ਸਾਰੀ ਕਮਾਈ ਦੇ ਨਾਲ? ਖਰੀਦਿਆ ਨਹੀਂ ਜਾਂਦਾ। ਹਾਲਤ ਕੀ ਹੈ? ਤੁਸੀਂ ਕਹਿੰਦੇ ਹੋ ਵੀ ਆਹ ਦਿਹਾੜੀਆਂ ਕਰਨ ਵਾਲੇ ਬੰਦੇ ਸਾਡੀਆਂ ਜ਼ਮੀਨਾਂ ਖਾ ਜਾਣਗੇ। ਨਹੀਂ ਖਾ ਸਕਦੇ। ਇਹ ਗੱਲਾਂ ਵਧਾ ਕੇ ਕੀਤੀਆਂ ਜਾਂਦੀਆਂ ਨੇ, ਜਾਣ ਬੁੱਝ ਕੇ ਫੈਲਾਈਆਂ ਜਾਂਦੀਆਂ ਨੇ। ਬਹੁਤ ਛੋਟੇ ਕਾਰੋਬਾਰ ਨੇ ਉਹਨਾਂ ਦੇ, ਵੱਧ ਤੋਂ ਵੱਧ ਜੇ ਕੋਈ ਕਰ ਸਕਦਾ ਹੈ ਤਾਂ ਕੋਈ ਇੱਕ ਘਰ ਖਰੀਦ ਲੂ, ਕੋਈ ਚਾਰ ਮਰਲਿਆਂ ਦਾ ਕੋਈ ਮਤਲਬ ਕੋਠੜੀ ਪਾ ਲੂਗਾ, ਇੱਥੋਂ ਤੱਕ ਹੋ ਸਕਦਾ। ਇਸ ਤੋਂ ਵੱਧ ਹਾਲਤ ਉਹਨਾਂ ਦੀ ਨਹੀਂ ਹੈਗੀ। ਸਾਡੇ ਸੱਭਿਆਚਾਰ ਨੂੰ ਉਹ ਅਪਣਾ ਰਹੇ ਨੇ। ਪਿੰਡਾਂ 'ਚ ਜਾ ਕੇ ਦੇਖੋ, ਦਮਾਲੇ ਸਜਾਏ ਹੋਏ ਨੇ ਅੰਮ੍ਰਿਤ ਛਕੇ ਹੋਏ ਪ੍ਰਵਾਸੀਆਂ ਦੀਆਂ ਬਹੁਤ ਵੱਡੀਆਂ, ਤੁਹਾਨੂੰ ਦਿਸ ਜਾਣਗੇ ਲੋਕ ਇੱਦਾਂ ਕਰਦੇ, ਗੁਰਦੁਆਰਿਆਂ ਦੇ ਵਿੱਚ ਸਹਾਇਤਾ ਕਰਦੇ, ਉਹ ਮੱਥੇ ਟੇਕਦੇ, ਇਹ ਇਹ ਦੱਸ ਜੂਗਾ ਤੁਹਾਨੂੰ। ਜਿਹਦਾ ਮਤਲਬ ਕੀ ਹੈ, ਨਾ ਸਾਡੇ ਸੱਭਿਆਚਾਰ ਵਾਸਤੇ, ਨਾ ਸਾਡੀ ਭਾਸ਼ਾ ਵਾਸਤੇ, ਨਾ ਸਾਡੀ ਆਰਥਿਕਤਾ ਵਾਸਤੇ ਪ੍ਰਵਾਸੀ ਕੋਈ ਖਤਰਾ ਨਹੀਂ ਹੈ। ਖਤਰਾ ਕੌਣ ਹੈ? ਜਦੋਂ ਪੰਜਾਬ ਦਾ ਸੱਠ ਹਜ਼ਾਰ ਕਿੱਲਾ ਇੱਕੋ ਐਂ ਚੁਟਕੀ ਦੇ ਵਿੱਚ ਅਗਲੇ ਨੱਪਣ ਲੱਗੇ ਸੀ, ਉਹ ਪ੍ਰਵਾਸੀ ਨਹੀਂ ਸੀ। ਜਦੋਂ ਪੰਜਾਬ ਦੇ ਅਸੀਂ ਕਹਿੰਦੇ ਹਾਂ ਸਾਡਾ ਖਾਣ ਪੀਣ, ਸਾਡਾ ਸਾਗ, ਸਾਡੀ ਮੱਕੀ ਦੀ ਰੋਟੀ, ਕੌਣ ਖਾ ਗਿਆ ਇਹਨੂੰ? ਇਹਨੂੰ ਪੀਜੇ ਤੇ ਬਰਗਰ ਖਾ ਗਏ। ਅਸੀਂ ਕਹਿੰਦੇ ਹਾਂ ਭਾਸ਼ਾ ਦੀ ਗੱਲ, ਸਾਡੀ ਪੰਜਾਬੀ ਭਾਸ਼ਾ ਨੂੰ ਕੀ ਇਹ ਤੋਂ ਖਤਰਾ ਹੈ? ਅੰਗਰੇਜ਼ੀ ਤੋਂ ਖਤਰਾ ਹੈ, ਜੁਰਮਾਨਾ ਲੱਗਦਾ। ਇਹ ਵੀ ਪਾਤਰ ਦੀ ਕਵਿਤਾ ਹੈ ਨਾ ਵੀ ਇੱਕੋ ਹੀ ਮੁਲਕ ਹੈ ਜਿੱਥੇ ਆਪਦੀ ਮਾਂ ਬੋਲੀ ਸਕੂਲ ਦੇ ਵਿੱਚ ਬੋਲਣ ਤੇ ਜੁਰਮਾਨਾ ਲੱਗਦਾ, ਉਹ ਪੰਜਾਬ ਦੇ ਵਿੱਚ ਲੱਗਦਾ। ਤੇ ਅਸੀਂ ਕਹਿੰਦੇ ਵੀ ਪ੍ਰਵਾਸੀਆਂ ਤੋਂ ਖਤਰਾ ਹੈ। ਸਾਡੀ ਲੈਂਗੁਏਜ ਨੂੰ ਖਤਰਾ ਅੰਗਰੇਜ਼ੀ ਤੋਂ ਹੈ, ਸਾਡੇ ਸੱਭਿਆਚਾਰ ਨੂੰ ਖਤਰਾ ਸਾਮਰਾਜੀ ਸੱਭਿਆਚਾਰ ਤੋਂ ਹੈ, ਸਾਡੇ ਆਰਥਿਕਤਾ ਨੂੰ ਖਤਰਾ ਸਾਮਰਾਜੀਆਂ ਤੋਂ ਹੈ। ਇਹ ਬਿਲਕੁਲ ਗੱਲ ਸਹੀ ਹੈ ਕਿ ਕੇਂਦਰ ਪੰਜਾਬ ਨੂੰ ਦਬਾ ਕੇ ਰੱਖਣਾ ਚਾਹੁੰਦਾ, ਕੇਂਦਰ ਪੰਜਾਬ ਨੂੰ ਲੁੱਟਦਾ ਹੈ, ਉਹ ਸਾਮਰਾਜ ਨਾਲ ਹਿੱਸਾ ਪਾ ਕੇ ਲੁੱਟਦਾ ਹੈ। ਉਹਦੇ ਖਿਲਾਫ ਲੜਨ ਦੀ ਲੋੜ ਹੈ, ਉਹਦਾ ਵਿਰੋਧ ਕਰਨ ਦੀ ਲੋੜ ਹੈ। ਪਰ ਜੇ ਕੋਈ ਸੋਚਦਾ ਵੀ ਸਾਡੀ ਲੈਂਗੁਏਜ, ਸਾਡਾ ਸੱਭਿਆਚਾਰ ਇਸ ਗੱਲ ਕਰਕੇ ਖਰਾਬ ਹੋ ਰਿਹਾ ਵੀ ਇੱਥੇ ਪ੍ਰਵਾਸੀ ਆ ਰਹੇ ਹੈ, ਤਾਂ ਇਹ ਗੱਲ ਬਹੁਤ ਗਲਤ ਹੈ ਤੇ ਵਧਾ ਚੜਾ ਕੇ, ਛੋਟੇ ਛੋਟੇ ਅੰਕੜਿਆਂ ਨੂੰ ਵਧਾ ਚੜਾ ਕੇ ਇਦਾਂ ਪੇਸ਼ ਕੀਤਾ ਜਾ ਰਿਹਾ। ਹੁਣ ਇੱਕ ਆਖਰੀ ਗੱਲ ਜਿਹੜੀ ਹੈਗੀ ਹੈ, ਕਹਿੰਦੇ ਜੀ ਪੋਲੀਟੀਕਲ ਜਿਹੜੀ ਸਾਡੀ ਡੈਮੋਗ੍ਰਾਫਿਕ ਚੇਂਜ ਦੇ ਨਾਲ ਪੋਲਿਟਿਕਸ ਦੇ ਵਿੱਚ, ਕਿਉਂਕਿ ਇਹ ਹਿੰਦੂ ਨੇ, ਇਸ ਕਰਕੇ ਜੇ ਇਹਨਾਂ ਦੀ ਇੱਥੇ ਗਿਣਤੀ ਵੱਧ ਜੂ ਤਾਂ ਇਹਦੇ ਨਾਲ ਬੀਜੇਪੀ ਦਾ ਜਿਹੜਾ ਇੱਥੇ ਉਹਦੇ ਹੱਥ ਮਜ਼ਬੂਤ ਹੁੰਦੇ ਆ। ਕਿਉਂ ਵੀ ਸਾਰੀ ਹਿੰਦੂ ਜਨਤਾ ਬੀਜੇਪੀ ਹੈ? ਅਸੀਂ ਇਹ ਕਹਿੰਦੇ ਆ ਵੀ ਸਾਰੀ ਹਿੰਦੂ ਜਨਤਾ ਬੀਜੇਪੀ ਹੈ। ਅਸੀਂ ਇਹ ਤੇ ਫਿਰ ਜਿਹੜੇ ਪੰਜਾਬ ਦੇ ਵਿੱਚ ਅੜਤਾਲੀ ਉਣੰਜਾ ਪਰਸੈਂਟ ਹਿੰਦੂ ਨੇ, ਉਹ ਕੌਣ ਨੇ? ਉਹ ਸਾਰੇ ਬੀਜੇਪੀ ਨੇ। ਫਿਰ ਵੀ ਬੀਜੇਪੀ ਇੱਥੇ ਜਿੱਤੀ ਨਾ। ਇਹ ਗੱਲ ਗਲਤ ਹੈ। ਅਸੀਂ ਉਹਨਾਂ ਦੀ ਕਤਾਰਬੰਦੀ, ਅਸੀਂ ਉਹਨਾਂ ਦੇ ਫਿਰਕੂ ਧਰੁਵੀਕਰਨ ਦੀ ਚਾਲ ਬੀਜੇਪੀ ਦੀ ਹੈ, ਅਸੀਂ ਉਸ ਚਾਲ ਦੇ ਵਿੱਚ ਫਸ ਕੇ ਉਹਨਾਂ ਦੇ ਹੱਥ ਮਜ਼ਬੂਤ ਕਰ ਰਹੇ ਹਾਂ। ਜੇ ਅਸੀਂ ਇਹਨਾਂ ਨੂੰ ਹਿੰਦੂ ਹੋਣ ਕਰਕੇ ਵਿਤਕਰਾ ਕਰਦੇ ਹਾਂ ਤਾਂ ਅਸੀਂ ਉਹਨਾਂ ਦੇ ਹੱਥ ਮਜ਼ਬੂਤ ਕਰ, ਇਹੀ ਤਾਂ ਚਾਹੁੰਦੇ ਨੇ ਵੀ ਆਹ ਇੱਥੇ ਫਿਰਕੂ ਇਹ ਦਰਾਰ ਖੜੀ ਹੋਵੇ ਤੇ ਸਾਨੂੰ ਉੱਥੇ ਬਿਹਾਰ ਦੇ ਵਿੱਚ ਇਹਦਾ ਫਾਇਦਾ ਹੋਵੇ, ਇਹੀ ਤਾਂ ਚਾਹੁੰਦੇ ਨੇ ਉਹ। ਤੇ ਜਦੋਂ ਹੋਰ ਗੱਲ ਸੁਣੋ, ਕੀ ਬੀਜੇਪੀ ਨੂੰ ਇੱਥੇ ਸਰਕਾਰ ਬਣਾਉਣ ਵਾਸਤੇ, ਆਪਦੇ ਪੈਰ ਜਮਾਉਣ ਵਾਸਤੇ ਇਹ ਪ੍ਰਵਾਸੀ ਮਜ਼ਦੂਰ ਚਾਹੀਦੇ ਆ? ਕੈਪਟਨ ਕੈਪਟਨ ਅਮਰਿੰਦਰ ਸਿੰਘ ਪ੍ਰਵਾਸੀ ਹੈ, ਸੁਨੀਲ ਜਾਖੜ ਪੰਜਾਬ ਪ੍ਰਵਾਸੀ ਹੈ। ਆ ਜਿਹੜੇ ਇੰਨੇ ਇੱਥੇ ਜਿਹੜੇ ਵਿਕੇ ਨੇ, ਜਿਹਨਾਂ ਨੇ ਹੁਣ ਪਾਰਟੀ ਚੇਂਜ ਕੀਤੀ ਹੈ, ਇਹ ਪ੍ਰਵਾਸੀ ਨੇ। ਇਹਨਾਂ ਇੱਥੇ ਪੰਜਾਬ ਦੇ ਅੰਦਰ ਆਪਦੇ ਪੈਰ ਫੈਲਾਉਣ ਵਾਸਤੇ ਬੀਜੇਪੀ ਨੂੰ ਕਿਹੜੇ ਕਿਹੜੇ ਪ੍ਰਵਾਸੀਆਂ ਦੀ ਲੋੜ ਪੈਂਦੀ ਹੈ? ਆ ਭਗਵੰਤ ਮਾਨ ਤਾਂ ਆਪ ਫਿਰਦਾ ਸੀ ਇਸ ਗੱਲ ਦੇ ਵਾਸਤੇ ਵੀ ਜੇ ਮੈਨੂੰ ਇੱਧਰੋਂ ਕੇਜਰੀਵਾਲ ਨੇ ਠੁੱਡਾ ਮਾਰਿਆ ਤਾਂ ਮੈਂ ਆ ਜਾਊਂਗਾ। ਸਰਕਾਰ ਤਾਂ ਉਹ ਐਂ ਵੀ ਬਣਾ ਸਕਦੇ ਆ, ਜਦੋਂ ਮਰਜ਼ੀ ਤੋੜ ਕੇ ਬਣਾ ਸਕਦੇ। ਬੀਜੇਪੀ ਨੂੰ ਆਪਦੀ ਸਰਕਾਰ ਬਣਾਉਣ ਵਾਸਤੇ ਪ੍ਰਵਾਸੀਆਂ ਦੀ ਲੋੜ ਨਹੀਂ ਹੈਗੀ। ਇਸ ਕਰਕੇ ਨਾ ਸਿਆਸੀ ਤੌਰ ਤੇ ਪੰਜਾਬ ਨੂੰ, ਨਾ ਸੱਭਿਆਚਾਰਕ ਤੌਰ ਤੇ, ਨਾ ਆਰਥਿਕ ਤੌਰ ਤੇ ਪ੍ਰਵਾਸੀਆਂ ਤੋਂ ਕੋਈ ਖਤਰਾ ਨਹੀਂ ਹੈ। ਇੱਥੇ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸਭੇ ਸਾਂਝੀ ਵਾਲ ਸਦਾਇਣ, ਕੋਈ ਨਾ ਦੀਸੇ ਵਾਹਰਾ ਜੀਓ। ਇਹ ਇੱਕ ਸ਼ਬਦ ਨਹੀਂ ਹੈ, ਇਹ ਹਰ ਤਰ੍ਹਾਂ ਦੀ ਵੰਡੀਆਂ ਪਾਉਣ ਵਾਲੀ ਸਿਆਸਤ ਦੇ ਖਿਲਾਫ ਲੜਨ ਦਾ ਪੈਂਤੜਾ ਹੈ, ਇਹ ਗੁਰੂਆਂ ਨੇ ਸਾਨੂੰ ਦਿੱਤਾ। ਇਹਨੂੰ ਸਾਨੂੰ ਮਨੋਂ ਵਸਾ ਕੇ ਰੱਖਣਾ ਚਾਹੀਦਾ ਹੈ। ਇਹ ਸਿਰਫ ਇੱਕ ਟੂਕ ਨਹੀਂ ਹੈ ਗੁਰਬਾਣੀ ਦੀ। ਇਹਨੂੰ ਮਨ ਵਸਾ ਕੇ ਚੱਲਾਂਗੇ ਤਾਂ ਫਿਰ ਅਸੀਂ ਪੰਜਾਬ ਨੂੰ ਬਚਾ ਲਾਂਗੇ, ਇੱਥੋਂ ਦੇ ਸੱਭਿਆਚਾਰ ਬੋਲੀ ਨੂੰ ਬਚਾ ਲਾਂਗੇ ਤੇ ਹਕੂਮਤ ਦੇ ਖਿਲਾਫ ਲੜ ਲਾਂਗੇ। ਇਦੋਂ ਬਿਨਾਂ ਲੜਿਆ ਨਹੀਂ ਜਾਂਦਾ। ਇਹ ਕਿਸਾਨ ਸੰਘਰਸ਼ ਦੇ ਉੱਤੇ ਨਿਗਾਹ ਮਾਰ ਕੇ ਦੇਖ ਲਓ, ਜੇ ਉਹ ਕਿਸਾਨ ਸੰਘਰਸ਼ ਜਿੱਤਿਆ ਗਿਆ ਹੈ ਤਾਂ ਉਹ ਹਰ ਤਰ੍ਹਾਂ ਦੀ ਵੰਡੀਆਂ ਪਾਉਣ ਵਾਲੀ, ਪਾਟਕ ਪਾਉਣ ਵਾਲੀ ਸਿਆਸਤ ਨੂੰ ਹਰਾ ਕੇ ਜਿੱਤਿਆ ਗਿਆ। ਉਹਨਾਂ ਨੇ ਹਰੇਕ ਚਾਲ ਚੱਲੀ ਹੈ ਇਹ ਵੰਡੀਆਂ ਪਾਉਣ ਦੀ, ਪਰ ਪੰਜਾਬ ਦੇ ਲੋਕਾਂ ਨੇ ਉਹ ਹਰਾਈ, ਇਸ ਕਰਕੇ ਉਹ ਸੰਘਰਸ਼ ਜਿੱਤਿਆ ਗਿਆ। ਤੇ ਦੂਜੀ ਗੱਲ, ਜਦੋਂ ਅਸੀਂ ਇੱਥੋਂ ਭਈਏ ਭਜਾਉਣ ਦੀ ਗੱਲ ਕਰ, ਇੱਕ ਮਿੰਟ ਬਸ, ਮੈਂ ਦਸ ਮਿੰਟ ਪੂਰੇ ਕਰਦਾ ਨਹੀਂ, ਲਾਸਟ ਦੇ ਵਿੱਚ ਇਹ ਗੱਲ ਹੈ, ਜਦੋਂ ਇੱਥੇ ਪ੍ਰਵਾਸੀਆਂ ਨੂੰ ਭਜਾਉਣ ਦੀ ਗੱਲ ਕਰਦੇ ਹਾਂ, ਇਹਦਾ ਸੇਕ ਵੀ ਪੰਜਾਬੀਆਂ ਨੂੰ ਲੱਗਣਾ ਜਿਹੜੇ ਸਾਡੇ ਬਾਹਰ ਬੈਠੇ ਨੇ। ਇੱਥੇ ਸਾਨੂੰ ਲੱਗਦਾ ਹੈ ਵੀ ਇਹ ਟਿਕਟ ਪੰਜਾਹ ਪੰਜਾਹ ਰੁਪਈਆਂ ਦੀ ਟਿਕਟ ਲੈ ਕੇ ਇੱਥੇ ਆ ਜਾਂਦੇ ਆ, ਤੇ ਜਦੋਂ ਅਸੀਂ ਜਾਂਦੇ ਹਾਂ ਸਾਡੇ ਵਾਸਤੇ ਕੋਈ ਅੱਡ ਜਹਾਜ਼ ਚੱਲਦੇ ਆ। ਅਸੀਂ ਵੀ ਤਾਂ ਸਾਰੇ ਹਿੰਦੁਸਤਾਨ 'ਚ ਬੈਠੇ ਹਾਂ, ਸਾਡੀਆਂ ਟਰਾਂਸਪੋਰਟਾਂ ਨੇ, ਸਾਡੀਆਂ ਜ਼ਮੀਨਾਂ ਨੇ, ਯੂਪੀ ਦੇ ਵਿੱਚ ਨੇ, ਬਿਹਾਰ ਦੇ ਵਿੱਚ ਨੇ, ਗੁਜਰਾਤ ਦੇ ਵਿੱਚ ਨੇ, ਅਸੀਂ ਨਹੀਂ ਉੱਥੇ ਬੈਠੇ ਹੋਏ। ਤਾਂ ਉੱਥੇ ਜੇ ਅਸੀਂ ਇੱਥੇ ਇਹ ਵੰਡ ਪਾਊ ਸਿਆਸਤ ਕਰਾਂਗੇ, ਖਤਰਾ ਸਾਡੇ ਉਸ ਭਾਈਚਾਰੇ ਨੂੰ ਵੀ। ਇਹ ਸਾਨੂੰ ਦਿਮਾਗ 'ਚ ਰੱਖਣਾ ਚਾਹੀਦਾ ਚੁਰਾਸੀ ਵੇਲੇ ਸਾਡੇ ਨਾਲ ਕੀ ਹੋਇਆ ਸੀ। ਇਸ ਕਰਕੇ ਵੰਡ ਪਾਊ ਸਿਆਸਤ, ਭਰਾ ਮਾਰ ਸਿਆਸਤ ਪੰਜਾਬ ਨੂੰ ਪੁੱਗਦੀ ਨਹੀਂ। ਸਾਡੇ ਵਾਸਤੇ ਤਾਂ ਸਿਆਸਤ ਲੋਕਾਂ ਦੀ ਏਕਤਾ ਵਾਲੀ ਵੀ ਪੁੱਗਦੀ ਹੈ, ਉਸ ਪਾਸੇ ਨੂੰ ਵਧਣਾ ਚਾਹੀਦਾ। ਧੰਨਵਾਦ।
ਧੰਨਵਾਦ ਮਨਪ੍ਰੀਤ ਜੀ ਦਾ। ਹੁਣ ਮੈਂ ਅਗਲੇ।